ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਜੁੜੇ ਹੋ Punjab Time twenty four news ਦੇ ਨਾਲ ਤੇ ਅੱਜ ਅਸੀਂ ਅੰਮ੍ਰਿਤਸਰ ਦੇ ਬੱਸ ਸਟੈਂਡ ਸੰਗਮ ਸਿਨਮਾ ਚੌਂਕ ਦੇ ਵਿੱਚ ਖੜੇ ਆ, ਜਿੱਥੇ ਕਿ ਤੁਹਾਨੂੰ ਤਸਵੀਰਾਂ ਦਿਖਾ ਰਹੀ ਏ ਕਿ ਇਹ ਉਹ ਚੌਂਕ ਹੈ ਜਿੱਥੇ ਸਭ ਤੋਂ ਜ਼ਿਆਦਾ ਰਸ਼ ਰਹਿੰਦਾ ਹੈ ਤੇ ਤਕਰੀਬਨ ਆਵਾਜਾਈ ਦਾ ਜਿਹੜਾ ਸਭ ਤੋਂ ਜ਼ਿਆਦਾ ਇੱਥੇ ਮਾਹੌਲ ਬਣਿਆ ਰਹਿੰਦਾ ਹੈ, ਕਿਉਂਕਿ ਅੰਮ੍ਰਿਤਸਰ ਇੱਕ ਗੁਰੂ ਨਗਰੀ ਹੈ, ਟੂਰਿਸਟ ਹੱਬ ਵੀ ਹੈ, ਜਿੱਥੋਂ ਬਾਹਰੋਂ ਕਾਫੀ ਯਾਤਰੀ ਆਉਂਦੇ ਹਨ। ਤਾਂ ਤਸਵੀਰਾਂ ਹੀ ਤੁਹਾਨੂੰ ਦਿਖਾ ਦਈਏ ਕਿ ਇਹ ਅੰਮ੍ਰਿਤਸਰ ਦਾ ਬੱਸ ਸਟੈਂਡ ਹੈ, ਜਿੱਥੇ ਕਿ ਬਹੁਤ ਜ਼ਿਆਦਾ ਭੀੜ ਭੜੱਕਾ ਰਹਿੰਦਾ ਹੈ ਤੇ ਟ੍ਰੈਫਿਕ ਟ੍ਰੈਫਿਕ ਕਾਫੀ ਇੱਥੇ ਕੰਟਰੋਲ ਵਿੱਚ ਕਰਨ ਵਿੱਚ ਮੁਸ਼ਕਲ ਆਉਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਟ੍ਰੈਫਿਕ ਦੇ ਉਹ ਪੁਲਿਸ ਨੌਜਵਾਨ ਹਨ ਜੋ ਕਿ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਇਹ ਆਪਣੀਆਂ ਡਿਊਟੀਆਂ ਕਰ ਰਹੇ ਹਨ। ਅੰਮ੍ਰਿਤਸਰ ਦੇ ਕਮਿਸ਼ਨਰ ਆਫ ਪੁਲਿਸ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਅਤੇ ਏਡੀਸੀਪੀ ਮੈਡਮ ਅਮਨਦੀਪ ਕੌਰ ਜੀ ਦੀਆਂ ਦਿੱਤੀਆਂ ਹਦਾਇਤਾਂ ਅਨੁਸਾਰ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਟ੍ਰੈਫਿਕ ਪੁਲਿਸ ਵੱਲੋਂ ਜਿਹੜੇ ਤਕਰੀਬਨ ਸਾਰੇ ਹੀ ਯਤਨ ਕੀਤੇ ਜਾਂਦੇ ਹਨ ਕਿ ਕੋਈ ਵੀ ਭੀੜ ਭੜੱਕੇ ਦਾ ਜਿੱਥੇ ਮਾਹੌਲ ਬਣਦਾ ਹੈ, ਟ੍ਰੈਫਿਕ ਪੁਲਿਸ ਦੇ ਅਧਿਕਾਰੀਆਂ ਵੱਲੋਂ ਉਸ ਨੂੰ ਕੰਟਰੋਲ ਕੀਤਾ ਜਾਵੇ। ਔਰ ਸਾਡੇ ਨਾਲ ਇੱਥੇ ਪੁਲਿਸ ਦੇ ਏਐਸਆਈ ਖੜੇ ਹਨ, ਆਓ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਜਿਹੜਾ ਚੌਂਕ ਆ, ਤਕਰੀਬਨ ਇੱਥੇ ਕਿਸ ਚੀਜ਼ ਦੀ ਮੁਸ਼ਕਲ ਆਉਂਦੀ ਹੈ ਜਿਸ ਦੇ ਵਿੱਚ ਤੁਹਾਨੂੰ ਜਿਹੜਾ ਵਾ ਉਹ ਜ਼ਿਆਦਾ ਕੰਟਰੋਲ ਕਰਨ ਦਾ ਜਿਹੜਾ ਉਹ ਅ, ਇਸ ਸਥਿਤੀ ਨੂੰ ਮੁਸ਼ਕਲ ਹੁੰਦਾ?
ਮੁਸ਼ਕਲ ਨਹੀਂ ਇਹਨੂੰ ਕਿਹਾ ਜਾ ਸਕਦਾ, ਲੇਕਿਨ ਇਹ ਚੌਂਕ ਪੂਰੇ ਸ਼ਹਿਰ ਦਾ ਮੇਨ ਚੌਂਕ ਆ, ਬੱਸ ਸਟੈਂਡ ਦਾ ਏਰੀਆ ਵਾ। ਚਾਰ ਚੁਫੇਰੇ ਦੁਨੀਆ ਜਿਹੜੀ ਆ ਪਹਿਲਾਂ ਇੱਥੇ ਹੀ ਆਉਣੀ ਆ, ਦਰਬਾਰ ਸਾਹਿਬ ਨੂੰ ਜਾਣੀ ਆ, ਬਾਬੇ ਸ਼ਹੀਦਾਂ ਨੂੰ ਜਾਣੀ ਆ, ਬੱਸ ਸਟੈਂਡ ਦਾ ਹਾਲ ਗੇਟ, ਜਿੱਥੇ ਵੀ ਮੂਵਮੈਂਟ ਦੁਨੀਆ ਦੀ ਹੁੰਦੀ ਆ ਇਹ ਚੌਂਕ ਤੋਂ ਹੀ ਹੁੰਦੀ ਆ।
ਦੇਖ ਰਹੇ ਹਾਂ ਕਿ ਕਾਫੀ ਇੱਥੇ ਜੋ ਆਟੋ ਚਾਲਕ ਹਨ, ਆਟੋ ਚਾਲਕਾਂ ਦਾ ਕਾਫੀ ਭੀੜ ਭੜੱਕਾ ਹੈ। ਕਦੀ ਇਸ ਤਰ੍ਹਾਂ ਹੋਇਆ ਕਿ ਆਟੋ ਚਾਲਕ ਜਿਹੜੇ ਆ ਉਹ ਕਿਸੇ ਚੀਜ਼ ਦੀ ਨਾਰਾਜ਼ਗੀ ਨੂੰ ਲੈ ਕੇ ਇੱਥੇ ਤੁਹਾਡੇ ਨਾਲ ਕੋਈ ਬਹਿਸਮ ਬਹਿਸੀ ਹੋਈ ਹੋਵੇ?
ਬਹਿਸੋ ਬਹਿਸੀ ਨਹੀਂ, ਲੇਕਿਨ ਇਹਨਾਂ ਨੂੰ ਜਦੋਂ ਕਹੀਦਾ ਵਾ ਜ਼ਿਆਦਾ ਰਸ਼ ਪਾਉਂਦੇ ਆ, ਉਦੋਂ ਕਹਿਣਾ ਤਾਂ ਪੈਂਦਾ ਹੀ, ਜਦੋਂ ਕਹੀਦਾ ਫਿਰ ਇਤਰਾਜ਼ ਵੀ ਕਰਦੇ ਆ ਵੀ ਸਾਡੇ ਸਾਨੂੰ ਇੱਥੋਂ ਰੁਕਣ ਤੋਂ ਕਿਹਾ ਵਾ ਜਾਂ ਸਵਾਰੀ ਲੈਣ ਤੋਂ ਕਿਹਾ ਵਾ। ਲੇਕਿਨ ਆਵਾਜਾਈ ਆ ਚੱਲਦੀ ਰਹਿੰਦੀ ਆ, ਬੱਸਾਂ ਵੀ ਇੱਥੇ ਹੀ ਆਣ ਕੇ ਖਲੋਂਦੀਆਂ ਵਾ ਤੇ ਸਵਾਰੀ ਵੀ ਇਹਨਾਂ ਲੈਣੀ ਹੁੰਦੀ ਆ, ਪਰ ਇਹਨਾਂ ਦਾ ਵੀ ਧਿਆਨ ਰੱਖਣਾ ਪੈਂਦਾ ਤੇ ਆਪਣੇ ਹਿਸਾਬ ਨਾਲ ਮੂਵਮੈਂਟ ਵੀ ਦੁਨੀਆ ਦੀ ਵੇਖਣੀ ਪੈਂਦੀ ਆ।
ਜਿਹੜੇ ਅੱਜ ਤੁਹਾਡੇ ਟ੍ਰੈਫਿਕ ਪੁਲਿਸ ਵੱਲੋਂ ਜਿਹੜੇ ਕਿੰਨਾ ਕਿੰਨਾ ਲੋਕਾਂ ਦੇ ਜਿਹੜੇ ਚਲਾਨ ਕੀਤੇ ਜਾ ਰਹੇ ਆ?
ਚਲਾਨ ਜ਼ਿਆਦਾਤਰ ਕਾਲੀਆਂ ਜਾਲੀਆਂ, ਫਿਲਮਾਂ, ਜਾਂ ਫੋਨ ਸੁਣਦਾ ਕੋ ਆ ਰਿਹਾ, ਉਹ ਵੀ ਐਕਸੀਡੈਂਟ ਦਾ ਖਤਰਾ, ਧਿਆਨ ਬੰਦੇ ਦਾ ਕਿਸੇ ਬੰਨੇ ਹੁੰਦਾ, ਉਹ ਆਪਣੇ ਫੋਨ 'ਚ ਬਿਜੀ ਹੁੰਦਾ। ਔਰ ਇਸ ਤਰ੍ਹਾਂ ਜੋ ਅਫਸਰਾਂ ਤੋਂ ਹਦਾਇਤਾਂ ਹੁੰਦੀਆਂ, ਉਹਦੇ ਮੁਤਾਬਕ ਚਲਾਨ ਜਿਹੜੇ ਕੱਟੇ ਜਾਂਦੇ ਆ।
ਜਿਹੜੇ ਕੋਈ ਕਈ ਜ਼ਿਆਦਾਤਰ ਲੋਕ ਜਿਹੜੇ ਹੁੰਦੇ ਆ, ਦੇਖਿਆ ਜਾਂਦਾ ਕਿ ਉਹ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਵੀ ਕਰਦੇ ਹਨ ਤੇ ਨਾਲ ਹੀ ਉਹਨਾਂ ਦਾ ਜਦੋਂ ਵੀ ਗੱਡੀ ਰੋਕੀ ਜਾਂਦੀ ਹੈ ਟ੍ਰੈਫਿਕ ਪੁਲਿਸ ਦੇ ਅਧਿਕਾਰੀਆਂ ਵੱਲੋਂ ਜਾਂ ਪੁਲ- ਮੁਲਾਜ਼ਮਾਂ ਵੱਲੋਂ, ਉਹ ਨਾਲ ਹੀ ਕੱਢ ਕੇ ਫੋਨ ਜਿਹੜਾ ਵਾ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਨ। ਕੀ ਇਸ ਤਰ੍ਹਾਂ ਦੇ ਕੋਈ ਹੈ ਜਿਨ੍ਹਾਂ ਨਾਲ ਤੁਸੀਂ ਗੱਲ ਕਰਦੇ ਹੋ ਕਿ ਜਾਂ ਉਹਨਾਂ ਦਾ ਜੋ ਬਣਦਾ ਕਾਨੂੰਨੀ ਕਾਰਵਾਈ ਕਰਦੇ ਹੋ?
ਨਹੀਂ, ਗੱਲ ਕਰ ਵੀ ਲਈਦੇ ਆ ਉਹ ਅਗਲੇ ਦੇ ਕਹਿਣ ਦੇ ਮੁਤਾਬਕ, ਲੇਕਿਨ ਅੱਜ ਕੱਲ੍ਹ ਆਨਲਾਈਨ ਚਲਾਨ ਹੋ ਗਏ ਆ। ਜੇ ਕੋਈ ਜ਼ਿਆਦਾ ਬਹਿਸ ਕਰਦਾ, ਉਹਦਾ ਬਹਿਸਣ ਦੀ ਲੋੜ ਨਹੀਂ, ਉਹਦਾ ਓਨਲੀ ਆਨਲਾਈਨ ਚਲਾਨ ਕਰ ਦਈਦਾ, ਉਹਨੂੰ ਕਹੀਦਾ ਜਾ ਵੀ ਵੀਰਿਆ, ਜਾ ਕੇ ਆਪਣਾ ਚਲਾਨ ਪੇ ਕਰ ਲਈ।
ਕੁਝ ਲੋਕ ਜਿਹੜੇ ਹੁੰਦੇ ਆ ਭੀੜ ਦਾ ਫਾਇਦਾ ਚੱਕ ਕੇ ਗੱਡੀਆਂ ਭਜਾ ਲੈਂਦੇ ਆ, ਉਹਨਾਂ ਵਾਸਤੇ ਕੀ ਟ੍ਰੈਫਿਕ ਪੁਲਿਸ ਵੱਲੋਂ ਕੀ ਰੂਲ ਕੱਢੇ ਗਏ?
ਉਹਨਾਂ ਤੇ ਇਹੋ ਹੀ ਆ, ਈ ਚਲਾਨ ਜਿਹੜਾ ਵਾ, ਉਹ ਅਗਰ ਗਲਤੀ ਕਰਦਾ ਵੀ ਆ, ਭੱਜ ਵੀ ਜਾਂਦਾ ਵਾ, ਉਹਦਾ ਈ ਚਲਾਨ ਅਸੀਂ ਮਗਰ ਉਹਦੇ ਗੱਡੀ ਜਾਣ ਤੋਂ ਬਾਅਦ ਵੀ ਸਹੀ ਮਾਇਨੇ ਨੰਬਰ ਨੋਟ ਕਰਕੇ, ਗਲਤ ਚਲਾਨ ਨਾ ਕਿਸੇ ਦਾ ਹੋ ਜੇ, ਉਹਦਾ ਸਹੀ ਨੰਬਰ ਨੋਟ ਕਰਕੇ ਉਹਦਾ ਚਲਾਨ ਕੀਤਾ ਜਾਂਦਾ।
ਈ ਚਲਾਨ, ਜਿਹਦੀ ਈ ਚਲਾਨ ਦੀ ਗੱਲ ਕਰ ਰਹੇ ਹੋ, ਅਸਲ 'ਚ ਈ ਚਲਾਨ ਕੀ ਹੈ? ਜਿੰਨੇ ਵੀ ਲੋਕ ਦੇਖ ਰਹੇ ਉਹਨਾਂ ਨੂੰ ਅਸੀਂ ਜ਼ਰੂਰ ਇਹ ਚੀਜ਼ ਦੀ ਅ, ਸੁਚੇਤ ਕਰਨਾ ਚਾਹਾਂਗੇ ਕਿ ਈ ਚਲਾਨ ਦਾ ਮਤਲਬ ਕੀ ਹੈ।
ਈ ਚਲਾਨ ਦਾ ਮਤਲਬ ਇਹ ਹੈ, ਜੇ ਇਨਸਾਨ ਕੋਲ ਗਲਤੀ ਹੋ ਜਾਂਦੀ ਆ, ਦੇਖੋ ਗਲਤੀ ਹੋ ਜਾਂਦੀ ਆ, ਲੇਕਿਨ ਉਹਦੇ ਕੋਲ ਪੈਸੇ ਵੀ ਹੈ ਨਹੀਂ ਆ, ਉਹ ਮੌਕੇ ਤੇ ਚਲਾਨ ਭਰਨ ਵਾਸਤੇ ਪੈਸੇ ਦੇਣ ਦੀ ਲੋੜ ਨਹੀਂ ਆ। ਉਹਦਾ ਜਿਹੜਾ ਈ ਉਹਦੇ ਵਿੱਚ ਹੀ ਗੂਗਲ ਪੇ ਗੌਰਮੈਂਟ ਦਾ ਅਕਾਊਂਟ ਆ, ਉਹ 'ਚ ਗੂਗਲ ਪੇ ਜਿੰਨੇ ਵੀ ਪੰਜ ਸੌ ਹਜ਼ਾਰ ਦਾ ਚਲਾਨ ਆ, ਉਹ ਪੇ ਕਰ ਸਕਦਾ, ਉਹਨੂੰ ਕੋਈ ਪਰੇਸ਼ਾਨੀ ਨਹੀਂ ਹੋਊਗੀ। ਉਹਨੂੰ ਬਕਾਇਦਾ ਉਹਦੀ ਈ ਮਸ਼ੀਨ ਦੀ ਰਸੀਦ ਮਿਲੂਗੀ, ਉਹ ਗਾੜੀ ਕਿਤੇ ਜਾਂਦਾ ਉਹ ਰਸੀਦ ਵਿਖਾ ਸਕਦਾ।
ਆ ਜਿਹੜੇ ਹੁਣ ਦੇਖਿਆ, ਤੁਹਾਨੂੰ ਦਿਖਾ ਦਈਏ ਕਿ ਇਹ ਫੋਨ ਸੁਣਦੇ ਆ ਰਹੇ ਸੀ। ਕੈਮਰਾ ਮੈਂ ਜ਼ਰੂਰ ਫੋਨ ਹਾਲੇ ਵੀ ਔਨ ਹੀ ਲੱਗਦਾ ਮੈਨੂੰ। ਤੁਸੀਂ ਇਹਨਾਂ ਦੀ ਲੋਕੇਸ਼ਨ ਕਿ ਇੱਕ ਲੇਡੀਜ਼ ਜੋ ਹੈ ਉਹ ਐਕਟਿਵਾ ਚਲਾ ਰਹੇ ਨੇ ਔਰ ਫੋਨ ਉਹਨਾਂ ਦੇ ਹੱਥ ਵਿੱਚ, ਪਿੱਛੇ ਜੋ ਲੜਕਾ ਬੈਠਾ ਹੈ ਉਹ ਫੋਨ ਤੇ ਉਹਨਾਂ ਦੀ ਗੱਲ ਕਰਵਾ ਰਿਹਾ ਸੀਗਾ। ਤੇ ਕੀ ਇਹਨਾਂ ਦਾ ਸਰ ਇਹਨਾਂ ਦਾ ਕਿਹੜਾ ਚਲਾਨ ਕੱਟਿਆ ਜਾਏਗਾ?
ਇਹਨਾਂ ਦਾ ਵੇਖੋ ਜੀ, ਇੱਕ ਤਾਂ ਲੜਕੀ ਚਲਾ ਰਹੀ ਹੈ, ਇਹਨੇ ਹੈਲਮਟ ਵੀ ਨਹੀਂ ਪਹਿਨਿਆ ਹੋਇਆ। ਨੰਬਰ ਦੋ ਤੇ ਫੋਨ ਸੁਣ ਰਹੀ ਹੈ, ਫੋਨ ਡੇਂਜਰ ਹੈ, ਇਹਦੇ ਵਾਸਤੇ ਵੀ ਡੇਂਜਰ ਆ ਔਰ ਪਬਲਿਕ ਵਾਸਤੇ ਵੀ ਗਲਤ ਚੀਜ਼ ਹੈ, ਇਹਦਾ ਚ- ਚਲਾਨ ਕੀਤਾ ਜਾਏਗਾ।
ਅਸੀਂ ਦੇਖ ਸਕਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਵਾਕਿਆ ਹੀ ਉਹ ਫੋਨ ਚੱਲ ਰਿਹਾ।
ਹਾਂਜੀ ਹਾਂਜੀ।
ਇਹ ਲੜਕੀ ਜੋ ਹੈ ਇੱਕ ਆਟ- ਐਕਟਿਵਾ ਚਲਾ ਰਹੇ ਸਨ ਔਰ ਲੜਕੇ ਨੇ ਪਿੱਛੇ ਬੈਠਾ ਜੋ ਹੈ ਉਸਨੇ ਮੋਬਾਈਲ ਉਹਨਾਂ ਦੇ ਕੰਨ ਨੂੰ ਲਗਾਇਆ ਗਿਆ ਸੀ ਔਰ ਉਹਨਾਂ ਦਾ ਜੋ ਹੈ ਪੁਲਿਸ ਅਧਿਕਾਰੀਆਂ ਵੱਲੋਂ ਜੋ ਚਲਾਨ ਕੱਟਿਆ ਜਾ ਰਿਹਾ ਹੈ, ਬਿਲਕੁਲ ਤੁਹਾਨੂੰ ਨਜ਼ਦੀਕ ਕਰਕੇ ਦਿਖਾਵਾਂਗੇ ਕਿ ਇਹ ਚਲਾਨ ਜਿਹੜਾ ਉਹ ਕਿਸ ਚੀਜ਼ ਦਾ ਕੱਟਿਆ ਜਾ ਰਿਹਾ ਹੈ।
ਔਰ ਇਹ ਜੋ ਹੈ, ਇਹ ਚਲਾਨ ਜਿਹੜਾ ਹੈ ਇਸ ਵੇਲੇ ਉਹ ਪੁਲਿਸ ਅਧਿਕਾਰੀ ਜੋ ਕੱਟ ਰਹੇ ਹਨ। ਸਰ, ਇਹ ਥੋੜਾ ਮਸ਼ੀਨ ਬਾਰੇ ਦੱਸੋ ਕਿ ਇਹ ਕਿਹੜਾ ਚਲਾਨ ਕੱਟਿਆ ਜਾ ਰਿਹਾ?
ਇਹ ਈ ਚਲਾਨ ਹੈ ਮੋਬਾਈਲ ਦਾ, ਮਤਲਬ ਹਰ ਤਰ੍ਹਾਂ ਦਾ ਚਲਾਨ ਇਹਦੇ ਵਿੱਚ ਹੋ ਸਕਦਾ। ਜੋ ਵੀ ਫੈਂਸ ਬਣਦਾ ਕਿਸੇ ਦਾ, ਗਲਤੀ ਕੀਤੀ ਆ, ਇਹ ਤੇ ਗੂਗਲ ਪੇ ਵੀ ਕਰ ਸਕਦਾ, ਆਨਲਾਈਨ ਵੀ ਕਰ ਸਕਦਾ, ਉਹ ਤੇ ਮੈਸੇਜ ਆ ਜਾਏਗਾ ਇਹਨੂੰ, ਉਹ ਬਾਅਦ ਦੇ ਵਿੱਚ ਪੇ ਕਰ ਸਕਦਾ।
ਪਹਿਲਾਂ ਚਲਾਨ ਜਿਹੜੇ ਸੀ, ਤੁਹਾਡੀ ਜਿਹੜੀ ਉਹ ਇੱਕ ਬੁੱਕ ਹੁੰਦੀ ਸੀਗੀ, ਉੱਤੇ ਕਰਦੇ ਸੀਗੇ। ਹੁਣ ਚਲਾਨ ਜਿਹੜੇ ਆ ਆਨਲਾਈਨ ਸਾਰਾ।
ਆਨਲਾਈਨ ਚਲਾਨ ਹੋ ਗਿਆ, ਬੁੱਕ ਮਤਲਬ ਗੌਰਮੈਂਟ ਨੇ ਖਤਮ ਕਰਤੀ ਫਿਲਹਾਲ।
ਇਹਦਾ ਕਿੰਨਾ ਜੁਰਮਾਨਾ, ਕਿੰਨੇ ਜੁਰਮਾਨੇ ਤੋਂ ਕਿੰਨੇ ਜੁਰਮਾਨੇ ਤੱਕ ਹੁੰਦਾ?
ਜੁਰਮਾਨਾ ਫੈਂਸ ਦੇ ਹਿਸਾਬ ਨਾਲ ਜੋ ਗਲਤੀ ਕੀਤੀ ਆ। ਇਹ ਹੁਣ ਫੋਨ ਸੁਣਦੇ ਆ ਰਹੇ ਸੀ ਐਕਟਿਵਾ ਤੇ, ਹੈਲਮਟ ਵੀ ਨਹੀਂ ਪਹਿਨਿਆ, ਸਹੀ ਮਾਇਨੇ ਜਾਣੇ ਦਾ ਛੇ ਹਜ਼ਾਰ ਰੁਪਈਆ ਜੁਰਮਾਨਾ ਹੈ,
ਫੋਨ ਸੁਣਨ ਦਾ ਕਿੰਨਾ ਜੁਰਮਾਨਾ ਜੀ?
ਪੰਜ ਹਜ਼ਾਰ ਰੁਪਈਆ।
ਪੰਜ ਹਜ਼ਾਰ ਰੁਪਇਆ। ਔਰ ਜਿਹੜਾ ਪੰਜ ਹਜ਼ਾਰ ਹੈ, ਇਹ ਲੱਗਦਾ ਕਿ ਇਹ ਨਿੱਕੀ ਜੀ ਗਲਤੀ ਕਰਕੇ ਇਹਨਾਂ ਨੂੰ ਗਾਂਹ ਕਿਤੇ ਗਲਤੀ ਜਿਹੜੇ ਆ ਆਨਲਾਈਨ ਸਾਰਾ।
ਆਨਲਾਈਨ ਚਲਾਨ ਹੋ ਗਿਆ, ਬੁੱਕ ਮਤਲਬ ਗੌਰਮੈਂਟ ਨੇ ਖਤਮ ਕਰਤੀ ਫਿਲਹਾਲ।
ਇਹਦਾ ਕਿੰਨਾ ਜੁਰਮਾਨਾ, ਕਿੰਨੇ ਜੁਰਮਾਨੇ ਤੋਂ ਕਿੰਨੇ ਜੁਰਮਾਨੇ ਤੱਕ ਹੁੰਦਾ?
ਜੁਰਮਾਨਾ ਫੈਂਸ ਦੇ ਹਿਸਾਬ ਨਾਲ ਜੋ ਗਲਤੀ ਕੀਤੀ ਆ। ਇਹ ਹੁਣ ਫੋਨ ਸੁਣਦੇ ਆ ਰਹੇ ਸੀ ਐਕਟਿਵਾ ਤੇ, ਹੈਲਮਟ ਵੀ ਨਹੀਂ ਪਹਿਨਿਆ, ਸਹੀ ਮਾਇਨੇ ਜਾਣੇ ਦਾ ਛੇ ਹਜ਼ਾਰ ਰੁਪਈਆ ਜੁਰਮਾਨਾ ਹੈ,
ਫੋਨ ਸੁਣਨ ਦਾ ਕਿੰਨਾ ਜੁਰਮਾਨਾ ਜੀ?
ਪੰਜ ਹਜ਼ਾਰ ਰੁਪਈਆ।
ਪੰਜ ਹਜ਼ਾਰ ਰੁਪਇਆ। ਔਰ ਜਿਹੜਾ ਪੰਜ ਹਜ਼ਾਰ ਹੈ, ਇਹ ਲੱਗਦਾ ਕਿ ਇਹ ਨਿੱਕੀ ਜੀ ਗਲਤੀ ਕਰਕੇ ਇਹਨਾਂ ਨੂੰ ਗਾਂਹ ਕਿਤੇ ਗਲਤੀ ਕਰਨਗੇ ਇਸ ਤਰ੍ਹਾਂ?
ਵੇਖੋ ਜੀ, ਜੇ ਤਾਂ ਸਹੀ ਮਾਇਨੇ ਨਾਲ ਚਲਾਨ ਕੀਤਾ ਜਾਵੇ ਤੇ ਪੰਜ ਹਜ਼ਾਰ ਇਹਨਾਂ ਨੂੰ ਭਰਨਾ ਪੈ ਜੇ, ਤੇ ਗਾਂਹ ਗਲਤੀ ਨਹੀਂ ਕਰਨਗੇ। ਹੋਰ ਵੀ ਦੋਵਾਂ ਚਵਾਂ ਨੂੰ ਦੱਸਣਗੇ ਕਿ ਡਰਾਈਵਿੰਗ ਕਰਦੇ ਸਮੇਂ ਗਲਤੀ ਨਹੀਂ ਕਰਨੀ, ਫੋਨ ਨਹੀਂ ਸੁਣਨਾ।
ਧੰਨਵਾਦ ਜੀ। ਲੋ ਗੱਲ ਇਸ ਚੀਜ਼ ਦਾ ਇਹਨਾਂ ਨੇ ਚਲਾਨ ਕੀਤਾ,
ਇਹਨਾਂ ਮਾਸਕ ਦਾ ਕੀਤਾ, ਮਾਸਕ।
ਕਿਸ ਚੀਜ਼ ਦਾ ਕੀਤਾ? ਕੀ ਗਲਤੀ ਕੀ ਹੋਈ? ਉਹ ਕਹਿੰਦੇ ਕਿ ਇੱਕ ਲੇਡੀਜ਼ ਐਕਟਿਵਾ ਚਲਾ ਰਹੇ ਸੀ ਔਰ ਉਹਨਾਂ ਨੇ ਫੋਨ ਸੁਣ ਰਹੇ ਸੀ।
ਫੋਨ ਅਰਜੈਂਟ ਅਰਜੈਂਟ ਆ ਰਿਹਾ, ਹਸਪੀਟਲੋਂ ਫੋਨ ਆ ਰਿਹਾ ਹੈ। ਉਹ ਦਵਾਈ ਮਤਲਬ ਲੈਣ ਜਾਣੇ, ਅਰਜੈਂਟ ਪੇਸ਼ੈਂਟ ਹੈ ਸਾਡਾ ਕੋਈ, ਉਹਨਾਂ ਦੀ ਦਵਾਈ ਲੈਣ ਜਾਂਦੇ ਆ, ਉਹ ਅਰਜੈਂਟ ਸੁਣਨਾ ਪਿਆ।
ਕਿ ਲੱਗਦਾ ਕਿ ਅੱਗਾਂ ਗਾਂਹ ਤੋਂ ਆਪਾਂ ਇਸ ਤਰ੍ਹਾਂ ਦੀ ਗਲਤੀ ਕਰਾਂ।
ਨਹੀਂ ਸਰ, ਚਲੋ ਗਾਂਹ ਤੋਂ ਨਹੀਂ, ਗਾਂਹ ਖਿਲਾਰ ਕੇ ਗੱਲ ਗੱਲ ਕਰ ਲਾਂਗੇ ਸਾਈਡ ਤੇ ਹੋ ਕੇ।
ਧੰਨਵਾਦ ਜੀ। ਲਓ ਜੀ, ਉਹ ਦੱਸ ਰਹੇ ਕਿ ਕੋਈ ਅਰਜੈਂਟ ਫੋਨ ਆ ਰਿਹਾ ਸੀ, ਇਸ ਕਰਕੇ ਸੁਣਨਾ ਪਿਆ। ਔਰ ਤਸਵੀਰਾਂ ਤੁਹਾਨੂੰ ਹੋਰ ਦਿਖਾਵਾਂਗੇ ਕਿ ਇੱਧਰ ਇਹ ਬੱਸ ਸਟੈਂਡ ਦਾ ਮੇਨ ਚੌਂਕ ਜੋ ਹੈ, ਸੰਗਮ ਸਿਨੇਮੇ ਦਾ ਮੇਨ ਚੌਂਕ ਹੈ, ਜਿਸ ਦੇ ਵਿੱਚ ਕਾਫੀ ਭੀੜ ਭੜੱਕਾ ਰਹਿੰਦਾ ਹੈ ਤੇ ਤਕਰੀਬਨ ਜਿਹੜੇ ਟ੍ਰੈਫਿਕ ਦੇ ਪੁਲਿਸ ਅਧਿਕਾਰੀ ਹਨ, ਮੁਲਾਜ਼ਮ ਹਨ, ਉਹਨਾਂ ਵਾਸਤੇ ਕਿੰਨਾ ਮੁਸ਼ਕਲ ਹੈ ਇਸ ਚੌਂਕ ਦੇ ਵਿੱਚ ਜੋ ਟ੍ਰੈਫਿਕ ਨੂੰ ਕੰਟਰੋਲ ਕਰਨਾ। ਔਰ ਨਾਲ ਹੀ ਇੱਧਰ ਤੁਹਾਨੂੰ ਦਿਖਾਵਾਂਗੇ ਕਿ ਇਹ ਜਿਹੜੀ ਰਸੀਦ ਹੈ, ਰਸੀਦ ਜੋ ਹੈ ਬਿਲਕੁਲ ਨਾਲ ਦਿੱਤੀ ਜਾਂਦੀ ਹੈ, ਕਿਉਂਕਿ ਤਕਰੀਬਨ ਹੀ ਨੱਬੇ ਪਰਸੈਂਟ ਲੋਕਾਂ ਦਾ ਇਹ ਆਰੋਪ ਹੁੰਦਾ ਕਿ ਪੁਲਿਸ ਜੋ ਹੈ ਪੈਸੇ ਲੈ ਕੇ ਛੱਡ ਦਿੰਦੀ ਆ। ਸਾਰੇ ਕਿਸ ਚੀਜ਼ ਦੀ ਰਸੀਦ ਹੈ ਜੀ?
ਇਹ ਜੀ ਕਾਹਦਾ ਕੀਤਾ ਚਲਾਨ, ਕਾਹਦਾ ਕੀਤਾ ਚਲਾਨ?
ਮੋਬਾਈਲ ਫੋਨ ਦਾ ਮੋਬਾਈਲ ਫੋਨ ਸੁਣਦੇ ਆ ਰਹੇ, ਉਹਦਾ ਚਲਾਨ ਕੀਤਾ।
ਅੱਛਾ, ਤੇ ਹੁਣ ਜਿਹੜੀ ਰਸੀਦ ਹੈ ਇਹਨਾਂ ਨੂੰ ਦਿੱਤੀ ਜਾ ਰਹੀ ਹੈ, ਇਹ ਰਸੀਦ ਦਾ ਕੀ ਇਹਨਾਂ ਨੂੰ ਅੱਗੇ ਤੋਂ ਕੀ ਇਹਦਾ ਬੈਨੀਫਿਟ ਕੀ ਹੈ, ਪ੍ਰੂਫ ਜਿਹੜਾ?
ਬੈਨੀਫਿਟ ਗਾਂਹ ਵਾਸਤੇ ਇਹਨਾਂ ਨੂੰ ਨਸੀਹਤ ਆ ਵੀ ਨਹੀਂ ਇਹ ਗਲਤੀ ਕਰਨਗੇ ਇਸ ਤਰ੍ਹਾਂ ਦੁਬਾਰਾ। ਬਾਕੀ ਆਹ ਰਸੀਦ ਦਿੱਤੀ ਇਹਨਾਂ ਨੂੰ, ਇਹ ਤੇ ਜੋ ਵੀ ਬਿੱਲ ਪੇ ਕਰਨਾ ਵਾ, ਉਹ ਜਿੱਥੋਂ ਵੀ ਹੋਣਾ ਵਾ ਉੱਥੋਂ ਕਰ ਸਕਦੇ ਆ।
ਲਓ ਜੀ, ਹੁਣ ਇਸ ਚੀਜ਼ ਨੂੰ ਅਸੀਂ ਹੋਰ ਵਧਾਉਂਦੇ ਹਾਂ ਕਿ ਇੱਧਰ ਹੋਰ ਜੋ ਹੈ ਪੁਲਿਸ ਅਧਿਕਾਰੀ ਜੋ ਹੈ ਇਸ ਚੀਜ਼ ਨੂੰ ਦੇਖੋ, ਇੱਥੇ ਬਹਿਸ ਵੀ ਕਿਸੇ ਵੇਲੇ ਹੋ ਜਾਂਦੀ ਹੈ ਕਿ ਪੁਲਿਸ ਅਧਿਕਾਰੀਆਂ ਦੇ ਨਾਲ ਕੁਝ ਲੋਕ ਬਹਿਸ ਵੀ ਕਰਨੀ ਸ਼ੁਰੂ ਕਰ ਦਿੰਦੇ ਹਨ, ਕਿਉਂਕਿ ਇਹ ਪੁਲਿਸ ਦੀ ਡਿਊਟੀ ਹੈ। ਜੋ ਡਿਊਟੀ ਕਰ ਰਹੇ ਮੁਲਾਜ਼ਮ ਜੋ ਹਨ ਉਹ ਆਪਣੀ ਡਿਊਟੀ ਕਰ ਰਹੇ ਹਨ ਤੇ ਲੋਕ ਬਹਿਸ ਵੀ ਕਰਦੇ ਹਨ। ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਸੰਗਮ ਸਿਨੇਮਾ ਬੱਸ ਸਟੈਂਡ ਏਰੀਆ ਦੀਆਂ। ਆਓ ਗੱਲ ਕਰਦੇ ਹਾਂ ਕਿਸ ਚੀਜ਼ ਦੇ ਕਰਕੇ ਇਹਨਾਂ ਨੂੰ ਘੇਰਿਆ ਗਿਆ।
ਇਹਨਾਂ ਦੇ ਪੇਪਰ ਚੈੱਕ ਕੀਤੇ ਆ, ਪੇਪਰ ਪੂਰੇ ਸੀ।
ਜਿਨ੍ਹਾਂ ਦੇ ਪੇਪਰ ਪੂਰੇ ਹੁੰਦੇ ਉਹਨਾਂ ਵਾਸਤੇ ਕੀ ਛੱਡ ਦਿੱਤਾ ਜਾਂਦਾ ਉਹਨਾਂ ਨੂੰ?
ਉਹਨਾਂ ਨੂੰ ਛੱਡਿਆ ਗਿਆ ਜੀ।
ਇਹਨਾਂ ਦੇ ਤਕਰੀਬਨ ਡਾਕੂਮੈਂਟ ਪੂਰੇ ਸਨ?
ਹਾਂਜੀ ਹਾਂਜੀ।
ਧੰਨਵਾਦ ਜੀ। ਲਓ, ਇੱਥੇ ਦੱਸਦੀ ਹੈ ਕਿ ਜਿਨ੍ਹਾਂ ਦੇ ਪੇਪਰ ਬਿਲਕੁਲ ਗੱਡੀਆਂ ਦੇ ਆਰਸੀਆਂ ਤੋਂ ਲੈ ਕੇ ਸਾਰੇ ਪੋਲੂਸ਼ਨ ਜਿੰਨੇ ਵੀ ਡਾਕੂਮੈਂਟ ਕਾਨੂੰਨਨ ਤੌਰ ਤੇ ਬਣਦੇ ਹਨ, ਉਹ ਜਿਹੜੇ ਜਿਸ ਅ, ਚਾਲਕ ਦੇ ਜੋ ਚਾਹੇ ਉਹ ਕਾਰ ਚਾਲਕ ਹੈ, ਚਾਹੇ ਟੂ ਵੀਲਰ ਫੋਰ ਵੀਲਰ ਹੈ, ਜਿਨ੍ਹਾਂ ਦੇ ਪੇਪਰ ਪੂਰੇ ਹੋ ਹੁੰਦੇ ਹਨ ਉਹਨਾਂ ਨੂੰ ਪੁਲਿਸ ਵੱਲੋਂ ਜਿਹੜਾ ਵਾ ਉਹ ਵਿਦਆਊਟ ਕੋਈ ਕਾਰਵਾਈ ਕੀਤੇ ਵੀ ਜਾਣ ਦਿੱਤਾ ਜਾਂਦਾ ਹੈ। ਔਰ ਤੁਹਾਡੇ ਨਾਲ ਹੀ ਇਸ ਤਰ੍ਹਾਂ ਜੁੜੇ ਰਵਾਂਗੇ। ਔਰ ਇਹ ਲੰਬਾ ਚੌਂਕ ਜਿਹੜਾ ਤੁਸੀਂ ਦੇਖ ਰਹੇ ਹੋ, ਪੁਲਿਸ ਬੱਸ ਸਟੈਂਡ ਜੋ ਹੈ ਇਹ ਏਰੀਆ, ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਔਰ ਤੁਸੀਂ ਜੁੜੇ ਹੋ ਅੰਮ੍ਰਿਤਸਰ ਤੋਂ Punjab time ਚੌਵੀ ਮਨਜੀਤ ਸਿੰਘ ਅਤੇ ਸੋਨੂ ਖਾਨਕੋਟ ਦੇ ਨਾਲ। ਸਤਿ ਸ਼੍ਰੀ ਅਕਾਲ।